ਤੋ ਨਸ਼ਾ ਵਿਰੋਧ ਸ੍ਰੀ ਮੁਕਸਰ ਸਾਹਿਬ ਦੇ ਪਿੰਡ ਝੋੜੜ ਵਿੱਚ ਨਸ਼ਾ ਤਸਕਰ ਵੱਲੋਂ ਗੈਰ ਕਾਨੂੰਨੀ ਤਰੀਕੇ ਨਾਲ ਬਣਾਈ ਇਮਾਰਤ ਤੇ ਚਲਾ ਪੀਲਾ ਪੰਜਾ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪੁਲਿਸ ਦੀ ਮਦਦ ਨਾਲ ਕੀਤੀ ਕਾਰਵਾਈ ਦੀ ਖੁਸ਼ੀ ਚ ਲੋਕਾਂ ਨੇ ਵੰਡੇ ਲੱਡੂ

ആ <inaudible> ഇത്ര <inaudible> <inaudible>

ਤੇ ਆਫੀਸਰ ਤੁਸੀਂ ਦੇਖ ਰਹੇ ਹੋ ਮਲੋਟ ਸਬ ਡਿਵੀਜ਼ਨ ਦੇ ਇੱਥੇ ਮੌਕੇ ਤੇ ਹੈਗੇ ਐ ਤੇ ਸਿਵਲ ਪ੍ਰਸ਼ਾਸਨ ਦੇ ਵੀ ਆਫੀਸਰ ਹੈਗੇ ਤੇ ਇਹ ਜੋ ਇਲੀਗਲ ਸਟਰਕਚਰ ਤੁਸੀਂ ਦੇਖ ਰਹੇ ਹੋ ਬਣਿਆ ਹੋਇਆ ਹੈਗਾ ਦੋ ਤਿੰਨ ਮੰਜ਼ਲੀ ਸਟਰਕਚਰ ਬਣਿਆ ਹੈਗਾ ਤੋਂ ਇਹਨਾਂ ਤੇ ਮਲਟੀਪਲ ਐਫਆਰ ਐਨਡੀਪੀਐਸ ਐਕਟ ਤੇ ਆਲਰੇਡੀ ਰਜਿਸਟਰਡ ਹੈਗੀ ਐ ਤੇ ਇਸ ਚ ਐਗਜ਼ੈਂਪਲਰੀ ਤੇ ਡੈਟਰੈਂਟ ਇਕਸ਼ਨ ਦਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੋ ਵੀ ਪ੍ਰੋਸੀਡ ਆਫ ਸੇਲ ਆਫ ਪ੍ਰੋਪਰਟੇ ਇਸ ਤਰ੍ਹਾਂ ਦੀ ਇਲੀਗਲ ਤਰੀਕੇ ਤੇ ਕੋਈ ਸਟਰਕਚਰ ਬਣਾਏਗਾ ਤਾਂ ਉਸ ਤੇ ਡੈਟਰੈਂਟ ਇਕਸ਼ਨ ਹੋਏਗਾ ਪਿੱਛੇ ਵੀ ਤੁਸੀਂ ਦੇਖਿਆ ਹੋਵੇਗਾ ਕਿ ਜੋ ਵੀ ਇਲੀਗਲ ਕੋਈ ਕੰਸਟ੍ਰਕਸ਼ਨ ਕਿਸੇ ਨੇ ਡਰਗ ਪੈਡਲਰ ਨੇ ਸਪਲਾਈਅਰ ਨੇ ਕੀਤੀ ਹੋਈ ਸੀ ਉਸ ਤੇ ਐਕਸ਼ਨ ਸਿਵਲ ਪ੍ਰਸ਼ਾਸਨ ਦੇ ਪ੍ਰੋਪਰਲੀ ਉਸ ਨੂੰ ਆਰਡਰਸ ਨੂੰ ਐਗਜ਼ੀਕਿਊਟ ਕਰਾਇਆ ਗਿਆ ਹੈ ਪੁਲਿਸ ਵੱਲੋਂ ਤੇ ਉਸ ਤੇ ਲੋਕਾਂ ਦਾ ਵੀ ਲਾਅ ਐਂਡ ਆਰਡਰ ਫਰੰਟ ਤੇ ਤੇ ਇੱਕ ਪਬਲਿਕ ਪਰਸੈਪਸ਼ਨ ਤੇ ਕਾਫੀ ਚੰਗਾ ਇੰਪੈਕਟ ਰਿਹਾ ਹੈਗਾ ਤੁਸੀਂ ਦੇਖ ਰਹੇ ਹੋ ਪਿੰਡ ਜੋੜ ਦੇ ਲੋਕਾਂ ਤੇ ਜੋ ਹੈਗਾ ਪਿਛਲੇ 2 ਮਹੀਨੇ ਪਹਿਲਾਂ ਵੀ ਜਦ ਐਕਸਰਸਾਈਜ਼ ਕੀਤੀ ਗਈ ਸੀ ਤਾਂ ਲੋਕਾਂ ਨੇ ਕਾਫੀ ਅਪਰੀਸ਼ੀਏਟ ਕੀਤਾ ਤੇ ਪਿੰਡ ਦੇ ਮਾਹੌਲ ਵਿੱਚ ਇਹੀ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਇੱਕ ਵਾਰ ਐਕਸ਼ਨ ਹੁੰਦਾ ਤਾਂ ਬਾਕੀ ਜੋ ਡਰਗ ਕਰਾਈਮ ਚ ਕੋ ਇਨਵੋਲਡ ਹੁੰਦੇਗੇ ਤਾਂ ਉਹਨਾਂ ਨੂੰ ਬੜਾ ਡੈਟਰੈਂਸ ਰਹਿੰਦੀ ਹੈ ਇਸ ਚੀਜ਼ ਤੇ ਕਿੰਨੇ ਬੱਚੇ ਇਸ ਜਿਹੜੀ ਵੀ ਫਰਮ ਕਾਰ ਮਾਲਕ ਨੇ ਉਹਨਾਂ ਦੇ ਉੱਪਰ ਦਰਜ ਨਹੀਂ ਔਰ ਕਿਸ ਤਰ੍ਹਾਂ ਦੀ ਹੁਣ ਤੱਕ ਕਰਨ ਇਹਨਾਂ ਤੇ ਮਲਟੀਪਲ ਐਫ ਆਰ ਐਸ ਐਨ ਡੀ ਪੀ ਐਸ ਦੀ ਹੈਗੀ ਹੈ ਇੱਕ ਮੈਟਰ 'ਚ ਦੋ ਸਜ਼ਾ ਵੀ ਹੋਈ ਹੋਈ ਹੈਗੀ ਤੇ ਬਾਕੀ ਜੋ ਇਹਨਾਂ ਦੇ 7 ਤੋਂ 8 ਪਰਚੇ ਰਜਿਸਟਰ ਔਲਰੇਡੀ ਹੈ ਪਬਲਿਕ ਦਾ ਰਿਸਪੌਂਸ ਕਿਸ ਤਰ੍ਹਾਂ ਮਿਲ ਰਿਹਾ ਪਿੰਡ ਵਾਸੀਆਂ ਦਾ ਪਹਿਲਾਂ ਵੀ ਇਸ ਤਰ੍ਹਾਂ ਦੀ ਕਾਰਵਾਈ ਦੋ ਤਿੰਨ ਗਲੀਆਂ ਛੱਡ ਕੇ ਹੋਈ ਹੈ ਤੁਸੀਂ ਦੇਖ ਰਹੇ ਹੋ ਪਰ ਸਰਪੰਚ ਸਾਹਿਬ ਤੇ ਤੁਸੀਂ ਪੁੱਛ ਸਕਦੇ ਹੋ ਤੇ ਹੋਰ ਪਿੰਡ ਦੇ ਬੰਦੇ ਇੱਥੇ ਹਾਜ਼ਰ ਹੀ ਰਹੇ ਤੇ ਇਹ ਚੰਗਾ ਪਬਲਿਕ ਦਾ ਰਿਸਪੌਂਸ ਰਹੇਗਾ ਪਿੰਡ ਲੈਵਲ ਤੇ ਉਸ ਦੇ ਐਕਸ਼ਨ ਤੇ ਲੋਕਾਂ 'ਚ ਚੰਗਾ ਮੈਸੇਜ ਜਾਏਗਾ ਪਬਲਿਕ ਨੂੰ ਵੀ ਅਪੀਲ ਕਰਨਾ ਚਾਹੂਗਾ ਕਿ ਕਿਉਂਕਿ ਬਹੁਤ ਸਾਰੇ ਪਬਲਿਕ ਸਾਹਮਣੇ ਆਉਣ ਤੋਂ ਡਰਦੀ ਹੈ ਲੇਕਿਨ ਸੂਚਨਾ ਤਾਂ ਦੇਣਾ ਚਾਹੀਦੀ ਹੈ ਨਹੀਂ ਮੈਂ ਤੁਹਾਡੇ ਮਾਧਿਅਮ ਤੇ ਪਬਲਿਕ ਨੂੰ ਲੋਕਾਂ ਨੂੰ ਇਹੀ ਅਪੀਲ ਬੇਨਤੀ ਕਰਨਾ ਚਾਹਵਾਂਗਾ ਕਿ ਕੋਈ ਵੀ ਡਰਗ ਫਰੰਟ ਤੇ ਉਹਨਾਂ ਨੂੰ ਇਨਪੁਟ ਮਿਲ ਹੁੰਦੀ ਹੈ ਕੋਈ ਵੀ ਫੀਡਬੈਕ ਉਹ ਦੇਣਾ ਚਾਹੁੰਦੇ ਹੈ ਬੇਝਿਜਕ ਬੇਝਿਜਕ ਦੱਸ ਸਕਦੇ ਹੈਗੇ ਤੇ ਉਸ ਚ ਵੈਰੀਫਾਈ ਕਰਕੇ ਤੁਰੰਤ ਕਾਰਵਾਈ ਵੀ ਹੋ ਜਾਈਏ ਵੀ ਆਰ ਫੁਲੀ ਕਮਿਟਿਡ ਫੋਰ एग्जांपल ਰੀਐਕਸ਼ਨ ਅਗੇਂਸਟ ਡਰਗ ਸਮਗਲਰਸ অর ਪੈਡਲਰਸ ਤੋਂ ਪਿਛਲੇ ਲਗਭਗ ਹੁਣ 6 ਮਹੀਨੇ ਹੋ ਗਏ ਹੈਗੇ ਜੋ ਸਰਕਾਰ ਵੱਲੋਂ ਯੋਧ ਨਸ਼ੇ ਵਿਰੁੱਧ ਤੇ ਹਰ ਫਰੰਟ ਤੇ ਕੰਮ ਹੋ ਰਿਹਾ ਹੈਗਾ ਚਾਹੇ ਉਹ ਐਨਫੋਰਸਮੈਂਟ ਦੀ ਗੱਲ ਹੋਵੇ 750 ਦੇ ਕਰੀਬ ਅਰੈਸਟ ਕੀਤੀਆਂ ਗਈਆਂ ਉਸ ਤੇ ਚੰਗਾ ਇੰਪੈਕਟ ਇੱਕ ਐਨਫੋਰਸਮੈਂਟ ਤੇ ਅਰੇਸਟਾਂ ਦੇ ਪੈਂਦਾ ਹੈਗਾ ਸਿਮਿਲਰਲੀ ਜੋ ਡੀ ਐਡਿਕਸ਼ਨ ਤੇ ਆਊਟ ਸੈਂਟਰਸ ਤੇ ਵੀ ਕਾਫੀ ਫੋਕਸ ਅਸੀਂ ਕਰ ਰਹੇ ਹੈਗੇ ਜਿੱਥੇ ਕਿਸੇ ਐਡਿਕਟ ਨੂੰ ਕੰਜ਼ਿਊਮਰ ਨੂੰ ਇਸ ਤਰ੍ਹਾਂ ਦਾ ਲੱਗਦਾ ਹੈਗਾ ਕਿ ਉਹ ਨਸ਼ੇ ਦੀ ਗ੍ਰਿਫਤ ਤੋਂ ਬਾਹਰ ਆਣਾ ਚਾਹੁੰਦਾ ਹੈਗਾ ਤਾਂ ਪਬਲਿਕ ਦਾ ਉਸ ਤੇ ਚੰਗਾ ਸਪੋਰਟ ਤੇ ਕੋਆਪਰੇਸ਼ਨ ਹੈ ਇਵਨ ਜੋ ਸਿਵਲ ਡਿਪਾਰਟਮੈਂਟ ਹੈ ਕੋਈ ਹੈਲਥ ਡਿਪਾਰਟਮੈਂਟ ਦੇ ਵੱਲੋਂ ਕੁਝ ਹੋਉਂਦੀ ਹੈ ਪੁਲਿਸ ਵੱਲੋਂ ਇਸ ਦੇ ਪ੍ਰੋਐਕਟਿਵ ਅਫਰਟਸ ਐਨਫੋਰਸਮੈਂਟ ਦੇ ਅਲਾਵਾ ਜੋ ਡੀ ਡੀ ਐਕਸ਼ਨ ਚ ਵੀ ਕੀਤੇ ਜਾ ਰਹੇ ਹੈਗੇ ਤੇ ਫਿਰ ਵੀ ਕੋਈ ਪਬਲਿਕ ਦੇ ਵੱਲੋਂ ਕੋਈ ਨਿਆ ਕੋਈ ਪੈਟਰਨ ਨਵੇਂ ਪਿੰਡ ਚ ਕੋਈ ਬਾਹਰ ਦੇ ਬੰਦੇ ਆਂਦੇ ਕੋਈ ਨਸ਼ੇ ਦੇ ਕੋਈ ਇਨਵੋਲਡ ਹੁੰਦੇ ਤੋਂ ਆਈ ਅਪਰੀਸ਼ੀਏਟ ਕਿ ਜੋ ਪਬਲਿਕ ਫੀਡਬੈਕ ਦਿੰਦੀ ਹੈ ਉਸ ਤੇ ਅਸੀਂ ਫੈਕਟਰ ਇਨ ਕਰਦੇ ਆਂ ਵੈਰੀਫਾਈ ਵੀ ਕਰਦੇ ਆਂ ਤੇ ਫਿਰ ਉਸ ਚ ਅੱਗੇ ਐਕਸ਼ਨ ਵੀ ਹੁੰਦਾ ਹੈ ਥੈਂਕ ਯੂ ਥੈਂਕ ਯੂ